ਜੀ ਬਾਜਵਾ ਸਾਹਿਬ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
ਸਰ, ਇੱਕ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ। You have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ। ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ the committee ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ ਹੈ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ। ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇਦਾਰ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party. ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ।
ਠੀਕ ਹੈ, ਠੀਕ।
ਉਹ ਤੁਸੀਂ ਮੈਨੂੰ ਜਿਸ ਬੰਦਾ ਪਤਾ ਨਹੀਂ, ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ, ਚਲੋ I should not say much. ਸੋ ਗੱਲ ਇਹ ਹੈ ਕਿ ਇੱਕ ਸੀਚੇਵਾਲ ਮਾਡਲ ਬਣਾ ਕੱਢਿਆ ਨਾ ਉਸ ਦੀ
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਬਾਤ ਜੀ।
ਇੱਕ ਮਿੰਟ ਜੀ, ਇੱਕ ਮਿੰਟ ਬਾਜਵਾ ਜੀ।
ਇਹਨੇ ਸਹੀ।
ਇੱਕ ਮਿੰਟ ਬਾਜਵਾ ਸਾਹਿਬ।
ਉਹ ਸਾਡੇ ਕੋਲ
ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ, ਮਿਲ ਆਓ ਉਹਨਾਂ ਨੂੰ, ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ, ਫੇਰ ਆ ਕੇ ਤਨਕੀਦ ਕਰ ਲਿਓ। ਇਹ ਅੱਛੀ ਗੱਲ ਹੈ ਤਨਕੀਦ ਕਰਨੀ, ਪਰ ਬਿਨਾਂ ਚਲੋ ਚਲੋ ਠੀਕ ਹੈ, but I have faith in his capabilities. ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ ਜੀ। ਆਪਣਾ ਮੰਤਰੀ ਜੀ, ਮੰਤਰੀ ਜੀ, ਪਲੀਜ਼।
ਬਾਜਵਾ ਸਾਹਿਬ।
ਇੱਕ ਮਿੰਟ।
ਬਾਜਵਾ ਮਾਡਲ ਬਣਾ ਦਈਏ ਜੇ ਕੋਈ ਹੋਰ।
ਸਰ, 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 ਬੜੀ ਰੀਸੈਂਟ ਗੱਲ ਹੈ ਜੀ। ਸਪੀਕਰ ਸਾਹਿਬ।
ਤੇ ਇੱਕ ਮਿੰਟ, ਮੰਤਰੀ ਜੀ ਕੋ ਕਹਿਣਾ ਚਾਹੁੰਦੇ। ਚਲੋ ਹੁਣ ਜਵਾਬ ਲੈ ਲਓ ਬਾਜਵਾ ਜੀ, ਬਾਜਵਾ ਜੀ, ਜਵਾਬ ਲੈ ਲਓ, ਬੈਠੋ।
ਉਹ ਜਵਾਬ ਤਾਂ ਸੁਣ ਲਓ।
He speaking.
ਜਵਾਬ ਤਾਂ ਸੁਣ ਲਓ।
ਬੋਲੋ ਜੀ, ਬੋਲੋ ਆਪਣਾ ਡਾਕਟਰ ਬਲਬੀਰ ਜੀ।
ਸਾਹਿਬ, ਸਪੀਕਰ ਸਾਹਿਬ।
ਨਹੀਂ ਨਹੀਂ, he can also, this is a collective responsibility. He can answer it. As per rules he can answer. Yes ਜੀ।
ਪੂਰੀ ਦੁਨੀਆ ਨੇ ਦੇਖਿਆ ਕਿ ਜਿਹੜੇ ਬੰਦੇ ਆ ਉਹ ਮਾਈਨ ਦੇ ਵਿੱਚ ਫਸੇ ਹੋਏ ਆ। ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋਂ ਕਿੱਥੋਂ ਮਸ਼ੀਨਾਂ ਮੰਗਾ ਲਈਆਂ, ਸਾਰੇ ਫੇਲ ਹੋ ਗਏ। ਰੈਟ ਮਾਈਨਰ ਨੇ ਜਾ ਕੇ ਬੰਦੇ ਕੱਢਤੇ ਬਾਹਰ ਤੁਹਾਡੇ ਉਹ। ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ। ਜੇ ਅੱਜ ਸਾਰੇ ਬੰਦੇ PhD ਕਰਦੇ ਆ, ਸ਼ੇਕਸਪੀਅਰ ਤੇ ਕਰਦੇ ਆ, ਉਹ ਸਕੂਲ ਨਹੀਂ ਗਿਆ ਸੀ। ਜਿਹੜੇ ਬੰਦੇ PhD ਕਰਦੇ ਆ, ਬਾਬੇ ਨਾਨਕ ਤੇ ਕਰਦੇ ਆ, ਭਾਈ ਵੀਰ ਸਿੰਘ ਤੇ ਕਰਦੇ ਆ, ਉਹ ਸਕੂਲਾਂ 'ਚ ਨਹੀਂ ਗਏ ਸੀ। ਇਹ ਸਾਇੰਸ ਕਿਸੇ ਦੇ ਪਿਓ ਦੀ ਜਗੀਰ ਨਹੀਂ ਹੈ। ਬਾਬਾ ਬਲਵੀਰ ਸਿੰਘ ਦਾ ਸੀਚੇਵਾਲ ਦਾ ਮਾਡਲ ਮੈਂ ਦੇਖਿਆ, ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ, ਉਹਦੇ ਵਿੱਚ ਸਾਇੰਟੀਫਿਕ ਬੇਸਿਸ ਹੈ। ਉਸ ਤੋਂ ਬਾਅਦ ਉਹਨੇ ਛੱਪੜ ਦਾ ਪਾਣੀ ਸਾਫ਼ ਕੀਤਾ, ਉਹ ਵਾਹੀਯੋਗ ਆ, ਉਹਦੀ ਟੈਸਟਿੰਗ ਹੋਈ।
ਉਹਦੀ ਟੈਸਟਿੰਗ ਹੋਈ, ਉਹਦਾ ਇੱਕ ਰਿਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ, ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ। ਪਰ ਕਿਸੇ ਨੂੰ ਬਲਿਟਲ ਕਰਨਾ, ਕਿਸੇ ਸੰਤ ਨੂੰ, ਉਹਦੀ ਵਿਗਿਆਨਿਕ ਸੋਚ ਹੈ। ਬਾਬੇ ਨਾਨਕ ਦੀ ਸੋਚ ਵਿਗਿਆਨਿਕ ਸੀ। ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ। He should apologize.
Bajwa ji.
Chief minister ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ, ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ। You should have told him not to go there. Straight from Seechewal's, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ 4 ਦਿਨ ਅਪੋਲੋ ਹਸਪੀਟਲ ਚ ਰਹੇ। ਮੈਂ ਤੇ ਆਪ ਹੈਰਾਨ ਆ ਤੁਹਾਡੇ ਤੇ। Why are you trying to
ਦੇਖੋ, I am not, ਮੈਂ ਪਰਸਨਲੀ ਪਾਰਟੀ ਨਹੀਂ ਬਣਨਾ ਚਾਹੁੰਦਾ।
It is a Thapar model.
Please, please, please.
Let us not confuse the people of Punjab.
ਬੈਠੋ, ਬੈਠੋ।
ਐਂਡ ਇਹ ਜਿਹੜੀ ਪੌਂਡਸ ਦੀ ਗੱਲ ਹੈ, ਛੱਪੜਾਂ ਦੀ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਲੀਜ਼ ਬੈਠੋ।
ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ ਪੰਜਾਬ ਨੂੰ ਕਰਾ ਦਿਓ।
ਬੈਠੋ, ਬੈਠੋ, ਬੈਠੋ। ਤੁਸੀਂ ਬਾਜਵਾ ਜੀ ਬੈਠੋ। ਹਾਂਜੀ, ਡਾਕਟਰ ਬਲਬੀਰ ਕੁਝ ਕਹਿਣਾ ਚਾਹੁੰਦੇ ਆ।
ਸਰ, ਮੈਂ ਬਾਜਵਾ ਸਾਹਿਬ ਨੂੰ ਕਹਿੰਦਾ ਜੀ ਕਿ ਉਹਨੂੰ ਕਾਲੀ ਬੇਈਂ ਕਹਿੰਦੇ ਸੀ। ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ, ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਿਹਨੇ ਛਾਲ ਮਾਰੀ ਆ। ਸੈਂਕੜੇ ਬੰਦਿਆਂ ਨੇ ਛਾਲ ਮਾਰੀ, ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪ੍ਰਿੰਗਸ ਆ ਪਾਣੀ ਦੇ, ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ, ਉਹਨਾਂ ਨੇ ਸੁਰਜੀਤ ਕੀਤੀ ਹੈ। ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਹਦੇ ਵਿੱਚ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰ, ਮੈਂ ਇਹ ਆਪਣੇ ਬਾਜਵਾ ਸਾਹਿਬ, ਤੁਹਾਡੇ ਸਟੇਚਰ ਤੋਂ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ। ਇਹ ਉਹਦੇ ਨਾਲ ਪੰਜਾਬੀ ਸੱਥ ਬਣੀ ਹੋਈ ਆ, ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਆ। ਉਹ ਸੱਚੀ ਸੱਚੀ ਸੇਵਾ ਜੇ ਗੁਰੂ ਨਾਨਕ ਦੇਵ ਦੀ ਕਿਸੇ ਨੇ ਕੀਤੀ ਹੈ, ਜੇ ਉਹਦੇ ਰਸਤੇ ਤੇ ਚੱਲਿਆ ਤਾਂ ਬਾਬਾ ਸੀਚੇਵਾਲ ਚੱਲਿਆ ਜੀ।
ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ। ਤੁਸੀਂ, ਆਪਾਂ ਕਹਾ ਲਾਂਗੇ, ਤੁਸੀਂ ਬਾਅਦ ਚ ਬਜਟ ਤੇ ਬੋਲਣਾ, ਉਦੋਂ ਕਹਿ ਲਿਓ। ਨਹੀਂ, ਰਾਣਾ ਜੀ, ਤੁਸੀਂ ਬੈਠੋ, ਆਪਾਂ ਵਿਲ।